ਨੇ ਸੋਚਿਆ ਸੀਗਾ ਵੀ ਪੰਜਾਬ ਦੀ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਓਗੇ? ਬਠਿੰਡੇ 7 ਸੈਂਟਰ ਆ, ਮਾਨਸਾ 4 ਸੈਂਟਰ ਆ, IVF centre, ਜਿੱਥੇ ਟੀਕੇ ਨਾਲ ਜਵਾਕ ਲੈਂਦੇ ਆ। ਐਨੀ ਜਰਖੇਜ਼ ਧਰਤੀ, ਐਨੀ ਤਾਕਤਵਰ ਧਰਤੀ, ਐਡੇ ਐਡੇ ਯੋਧੇ ਜਰਵਾਣੇ ਪੈਦਾ ਕਰਨ ਵਾਲੀ ਧਰਤੀ, ਜਿੱਥੇ ਕਹਾਵਤ ਬਣੀ, ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ ਹੈ। ਤੇ ਸਿੱਧ ਕੀਤਾ ਹੈ, ਖੋਜ ਕੀਤੀ ਹੈ, ਰਿਪੋਰਟ ਪੇਸ਼ ਕੀਤੀ ਹੈ ਕਿ ਪੰਜਾਬੀਆਂ ਦੀ ਤੀਜੀ ਪੀੜ੍ਹੀ ਹੈ ਜਿਹੜੀ, ਉਹ ਬੱਚਾ ਜੰਮਣ ਦੇ ਯੋਗ ਨਹੀਂ ਰਹਿਣੀ। ਉਹਦਾ ਕੀ ਕਾਰਨ ਹੈ? ਉਹਦਾ ਕਾਰਨ ਇੱਕ ਨਹੀਂ, ਉਹਦੇ ਕਾਰਨ ਬਹੁਤ ਜ਼ਿਆਦੇ ਹੈ। ਤੁਸੀਂ ਅਚਾਰ ਪਾਉਂਦੇ ਹੋ ਪਿੰਡ ਵਾਲਿਓ? ਮੱਕੀ ਦਾ ਅਚਾਰ ਪਾਉਂਦੇ ਹੋ? ਸਤਿ ਸ਼੍ਰੀ ਅਕਾਲ। ਮੱਕੀ ਦਾ ਅਚਾਰ ਤੁਹਾਨੂੰ ਪਤਾ ਚੰਗਾ ਕਿ ਮਾੜਾ ਹੈ? ਫੇਰ ਕਿਉਂ ਪਾਉਂਦੇ ਹੋ? ਭੇਡ ਚਾਲ ਤਾਂ ਤਾਂ ਦਾ ਮਰ ਰਹੇ ਆ।
ਇੱਕੇ ਵਾਰੀ ਕੰਮ ਨਿਬੜ ਗਿਆ ਬਸ।
ਨਹੀਂ, ਵੱਢਣ ਤੋਂ ਟਲਦੇ ਹੋ ਨਾ, ਰੌਲਾ ਤਾਂ ਇਹ ਆ, ਕੁਤਰਨੇ ਪੈਣਗੇ, ਲਾਉਣੇ ਪੈਣਗੇ, ਵੱਢ ਕੇ ਲਿਆਉਣੇ ਪੈਣਗੇ।
ਇੱਕ ਵਾਰੀ ਪਾ ਲਿਆ ਤੇ ਮੁੜ ਕੇ ਲੋੜ ਨਹੀਂ।
ਲੋੜ ਨਹੀਂ, ਉਹ ਪਸ਼ੂ ਨਵੇਂ ਦੁੱਧ ਹੋਣੋਂ ਹਟ ਗਏ। ਉੱਲੀ ਆ ਗਈ ਦੁੱਧ ਤੇ, ਜੰਮ ਗਈ, ਉਹ ਤੁਹਾਡੇ ਅੰਦਰ ਗਈ, ਤੁਹਾਨੂੰ ਕੈਂਸਰ ਹੋਣਾ ਹੈ। ਬੱਚਾ ਪੈਦਾ ਕਰਨ ਦੇ 50% ਹਾਰਮੋਨ ਘਟ ਗਏ ਪੰਜਾਬੀਆਂ 'ਚ, ਆ ਜ਼ਹਿਰਾਂ ਖਾ ਕੇ, ਪੀ ਕੇ। ਮੂੰਗੀ ਬੀਜਦਾ ਮੇਰਾ ਏਰੀਆ, ਤੁਹਾਡੇ ਇੱਧਰ ਘੱਟ ਬੀਜਦੇ ਆ। ਬੀਜਣ ਸਾਰ ਸਪਰੇਅ ਮਾਰ ਦਿੰਦੇ ਆ ਧਰਤੀ ਤੇ ਜ਼ਹਿਰ, ਵੀ ਕੱਖ ਨਾ ਉੱਠਣ। ਜਦੋਂ ਉੱਗਰੇ ਚਾਰ ਪੰਜ ਸਪਰੇਆਂ ਫੇਰ ਕਰ ਦਿੰਦੇ ਆ। ਜਿੱਦੇ ਵੱਢਣੀ ਆ, ਉਹਦੇ ਛੇਤੀ ਮਚਾ ਲੈਂਦੇ ਆ, ਗ੍ਰਾਮ ਸੁਣ ਛਿੜਕ ਕੇ ਝੋਨਾ ਲੇਟ ਹੁੰਦਾ। ਇਹ ਮੂੰਗੀਆਂ ਸੋਡੀਆਂ ਸੋਡੇ ਚੁੱਲ੍ਹਿਆਂ ਤੇ ਆ ਕੇ ਰਿੱਝਦੀਆਂ ਬਾਈ। ਫਿਰ ਆਪਾਂ ਕਹਿਣਾ ਸਾਲ ਦਾ ਜਵਾਕ ਆ, ਕੈਂਸਰ ਹੋ ਗਿਆ, ਸ਼ੂਗਰ ਹੋ ਗਿਆ। ਉਹ ਸਾਲ ਸਾਲ, 2-2 ਸਾਲ ਦੇ ਜਵਾਕ, ਉਹ DMC ਭਰਿਆ ਪਿਆ ਬਾਈ ਜਵਾਕਾਂ ਨਾਲ। ਤੇ ਜ਼ਹਿਰਾਂ ਖਾਓਗੇ ਤੇ ਹਾਲਾਤ ਇਹੀ ਬਣਨੇ ਆ। ਮੈਨੂੰ ਇਹ ਦੱਸੋ ਵੀ ਕਿਹਨੇ ਸੋਚਿਆ ਸੀਗਾ ਵੀ ਪੰਜਾਬ ਦੀ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਓਗੇ? ਬਠਿੰਡੇ 7 ਸੈਂਟਰ ਆ, ਮਾਨਸਾ 4 ਸੈਂਟਰ ਆ, IVF centre, ਜਿੱਥੇ ਟੀਕੇ ਨਾਲ ਜਵਾਕ ਲੈਂਦੇ ਆ। ਐਨੀ ਜਰਖੇਜ਼ ਧਰਤੀ, ਐਨੀ ਤਾਕਤਵਰ ਧਰਤੀ, ਐਡੇ ਐਡੇ ਯੋਧੇ ਜਰਵਾਣੇ ਪੈਦਾ ਕਰਨ ਵਾਲੀ ਧਰਤੀ, ਜਿੱਥੇ ਕਹਾਵਤ ਬਣੀ, ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ ਹੈ, ਉਹ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਾਓਗੇ, ਕਿਹਨੇ ਸੋਚਿਆ ਸੀ? ਜੇ ਸਾਡੀ ਤਾਕਤ ਘਟ ਰਹੀ ਆ ਤਾਂ ਹੀ ਲੈ ਰਹੇ ਆ, ਤੇ ਦਿਨੋਂ ਦਿਨ ਘਟਦੀ ਜਾਂਦੀ ਹੈ।
ਉਹਨਾਂ ਸੈਂਟਰਾਂ ਦੇ ਵਿੱਚ ਯੂਪੀ ਬਿਹਾਰ ਦੇ ਭਈਆਂ ਦਾ ਸਪਰਮ ਆ ਗਿਆ, ਉੱਥੇ ਡੀਐਨਏ ਬਦਲਿਆ ਗਿਆ ਤੁਹਾਡਾ। ਇੱਕ ਤਰੀਕੇ ਦੇ ਨਾਲ ਤੁਹਾਨੂੰ ਇਧਰੋਂ ਜ਼ਹਿਰਾਂ ਤੇ ਲਾ ਕੇ, ਤੁਹਾਨੂੰ ਨਸ਼ਿਆਂ ਤੇ ਲਾ ਕੇ, ਟੀਕਿਆਂ ਤੇ ਲਾ ਕੇ, ਗੋਲੀਆਂ ਤੇ ਲਾ ਕੇ, ਸਿਗਨੇਚਰਾਂ ਤੇ ਲਾ ਕੇ ਤੁਹਾਡੀ ਜਵਾਨੀ ਨੂੰ ਨਪੁੰਸਕ ਕੀਤਾ ਜਾ ਰਿਹਾ, ਨਾਮਰਦ ਕੀਤਾ ਜਾ ਰਿਹਾ। ਉਧਰੋਂ ਟੀਕਿਆਂ ਨਾਲ ਆਈਵੀਐਫ ਸੈਂਟਰਾਂ ਦੇ ਵਿੱਚ ਤੁਹਾਡਾ ਡੀਐਨਏ ਬਦਲਿਆ ਜਾ ਰਿਹਾ। ਅਣਖਾਂ, ਗੈਰਤਾਂ, ਜੁਰਤਾਂ, ਦਲੇਰੀਆਂ, ਕਿਰਦਾਰ ਖੂਨ ਚ ਹੁੰਦੇ ਆ। ਸਾਡੀਆਂ ਰਗਾਂ ਦੇ ਵਿੱਚ, ਸਾਡੀਆਂ ਨਾੜਾਂ ਦੇ ਵਿੱਚ ਜੱਗਿਆਂ, ਜਿਉਣਿਆਂ, ਸੁੱਚਿਆਂ, ਦੁੱਲਿਆਂ ਦਾ ਖੂਨ ਹੈ, ਜੋ ਨਾਬਰੀ ਦਾ ਪ੍ਰਤੀਕ ਰਿਹਾ, ਜੋ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਿਆ। ਅਕਾਲੀ ਫੂਲਾ ਸਿੰਘ ਦਾ ਖੂਨ, ਭਾਈ ਜੀਵਨ ਭਾਈ ਜੈਤਿਆਂ ਦਾ ਖੂਨ, ਸੁੱਖਾ ਸਿੰਘ ਮਹਿਤਾਬ ਸਿੰਘ ਦਾ ਖੂਨ, ਜਿਹੜੇ ਖੂਨ ਨੇ ਕਦੇ ਜ਼ਬਰ ਨਹੀਂ ਝੱਲਿਆ, ਜ਼ੁਲਮ ਨਹੀਂ ਝੱਲਿਆ, ਬਰਦਾਸ਼ਤ ਨਹੀਂ ਕੀਤੀਆਂ ਗੱਲਾਂ, ਵੱਡੀਆਂ ਵੱਡੀਆਂ ਹਕੂਮਤਾਂ ਨਾਲ ਮੱਥਾ ਲਾਇਆ, ਸਾਡਾ ਉਹ ਖੂਨ ਰਿਹਾ। ਜਿਹੜਾ ਖੂਨ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜਿਆ, ਇਹ ਉਹ ਖੂਨ ਹੈ। ਪਤਾ ਅਗਲੇ ਨੂੰ ਵੀ ਵੱਡੇ ਵੱਡੇ ਘੱਲੂਘਾਰਿਆਂ 'ਚ ਮਾਰ ਕੇ ਦੇਖ ਲੈ, ਮੁੱਕੇ ਨਹੀਂ। ਝੂਠੇ ਮੁਕਾਬਲਿਆਂ 'ਚ ਮਾਰ ਕੇ ਦੇਖ ਲੈ, ਮੁੱਕੇ ਨਹੀਂ। ਫਾਂਸੀਆਂ ਚਾੜ੍ਹ ਕੇ ਦੇਖ ਲੈ, ਮੁੱਕੇ ਨਹੀਂ। ਜੇ ਮੁਕਾਉਣੇ ਆ, ਨਿਬੇੜਨੇ ਆ, ਡੀਐਨਏ ਬਦਲ ਦਿਓ, ਖੂਨ ਬਦਲ ਦਿਓ, ਨਸਲਾਂ ਬਦਲ ਦਿਓ।